ਕਾਲਾ ਕੁੜਤਾ, ਕਾਲਾ ਚਾਦਰਾ ਤੇ ਤਰਲੇ ਵਾਲੀ ਪੱਗ।
ਹੈ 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 ਪੂਰੀ ਚੜਾਈ।
ਆ ਜਵਾਨੀ ਵੇਲੇ ਦੀਆਂ ਗੱਲਾਂ ਆਪਦੀ ਚ।
ਫਿਰ?
ਫਿਰ ਕੀ ਆ, ਕੁਝ ਪਿੰਡ ਦੇ ਮੋਤਬਾਰ ਸਿਆਣੇ ਪਤਵੰਤੇ ਸੱਜਣ ਵਾਰੀ ਵਾਰੀ ਆ ਕੇ ਕਹਿਣ, ਚੱਲ ਪਿੰਦੀ, ਚੱਲ ਪਿੰਦੀ।
ਹਾਂ। ਚਾਚਾ ਓਏ, ਪਿੰਦੀ ਚੱਲਿਆ?
ਪਿੰਦੀ ਚੱਲਣ ਨੂੰ ਪਟਾਕਾ ਸੀ ਓਏ। ਹੈਂ? ਤਾਂ ਮੈਨੂੰ ਚੜੀ ਗਰਮੀ, ਮੇਰੇ ਫਰਕੇ ਡੋਲੇ।
ਅੱਛਾ। ਪਹਿਲਾਂ ਇਹਨਾਂ ਸਾਰਿਆਂ ਨੂੰ ਸੱਚੋ ਸੱਚ ਦੱਸ ਦੇ ਵੀ ਤੇਰੇ ਡੌਲੇ ਫਰਕੇ ਸੀ ਕਿ ਕੰਬੇ ਸੀ?
ਉਹ ਆ ਤੈਨੂੰ ਮੇਰੇ ਹੁਣ ਦੇ ਹਾਲਾਤਾਂ ਜੇ ਕਰਕੇ ਲੱਗਦਾ ਡੋਲੇ ਮੇਰੇ ਕੰਬੇ ਹੋਣਗੇ। ਉਹ
ਫਿਰ ਮੇਰੀ ਬੇਬੇ ਦੀਆਂ ਆਸਾਂ ਨੂੰ ਬੂਰ ਪੈ ਹੀ ਗਿਆ। ਇੱਕ ਵਿਚੋਲਾ ਸਾਡੇ ਘਰੇ ਰਿਸ਼ਤਾ ਲੈ ਹੀ ਆਇਆ। ਜਿਸ ਦਿਨ ਕੁੜੀ ਵਾਲੇ ਮੈਨੂੰ ਵੇਖਣ ਆਏ, ਮੈਂ ਘਰੇ ਨਹੀਂ ਸੀ। ਮੈਂ ਦਾਰੂ ਦਾ ਡੱਕਿਆ ਸਿੱਧੇ ਚਾਚੇ ਦੇ ਕੋਠੇ 'ਚ ਡਿੱਗਿਆ ਪਿਆ ਸੀ। ਪਰ ਕੁੜੀ ਵਾਲੇ ਨੇ ਮੈਨੂੰ ਨਹੀਂ ਵੇਖਿਆ, ਉਹਨਾਂ ਨੇ ਮੇਰੀ ਜ਼ਮੀਨ ਵੇਖੀ, ਮੇਰੀ ਜਾਇਦਾਦ ਵੇਖੀ, ਜਿਹੜਾ ਕੁਛ ਅਸੀਂ ਅੱਜ ਕੱਲ੍ਹ ਆਮ ਹੀ ਕਰਦੇ ਹਾਂ। ਅਸੀਂ ਇਹ ਨਹੀਂ ਵੇਖਦੇ ਕਿ ਮੁੰਡੇ ਦਾ ਪਿਛੋਕੜ ਕੀ ਹੈ, ਅਸੀਂ ਇਹ ਨਹੀਂ ਵੇਖਦੇ ਕਿ ਮੁੰਡੇ ਦੇ ਟੈਸਟ ਕਰਾ ਲਈਏ, ਬਸ ਵਿਆਹ ਦਿੰਦੇ ਹਾਂ ਆਪਣੀਆਂ ਧੀਆਂ, ਆਪਣੀਆਂ ਭੈਣਾਂ ਵਿਦੇਸ਼ਾਂ ਦੇ ਲਾਲਚਾਂ ਨੂੰ, ਜ਼ਮੀਨਾਂ ਦੇ ਲਾਲਚਾਂ ਨੂੰ। ਇਹ ਵੀ ਨਹੀਂ ਵੇਖਦੇ ਕਿ ਮੁੰਡਾ ਕੁੜੀ ਆਪਸ ਵਿੱਚ ਹਾਣ ਪ੍ਰਵਾਨ ਹੈ ਵੀ ਕਿ ਨਹੀਂ। ਬਸ ਵਿਆਹ ਦਿੰਦੇ ਹਾਂ ਆਪਣੀਆਂ ਧੀਆਂ, ਆਪਣੀਆਂ ਭੈਣਾਂ ਲਾਲਚਾਂ ਵੱਸ ਪੈ ਕੇ 20-20 ਸਾਲ ਵੱਡੇ ਮੁੰਡਿਆਂ ਦੇ ਨਾਲ, ਜਿਹਦਾ ਸੰਤਾਪ ਉਹ ਸਾਰੀ ਜ਼ਿੰਦਗੀ ਭੋਗਦੀ ਹੈ। ਐਵੇਂ ਬੀਏ ਪਾਸ ਸ਼ਿੰਦਰ ਦਾ ਰਿਸ਼ਤਾ ਮੇਰੇ ਵਰਗੇ ਨਸ਼ੇੜੀ ਨਾਲ ਹੋ ਗਿਆ। ਪਹਿਲੋਂ ਪਹਿਲ ਮੇਰੇ ਘਰਦਿਆਂ ਨੂੰ ਲੱਗਿਆ ਸੀ ਕਿ ਵਿਆਹ ਪਿੱਛੋਂ ਮੇਰੀਆਂ ਆਦਤਾਂ ਸੁਧਰ ਜਾਣਗੀਆਂ, ਪਰ ਨਹੀਂ, ਹੁਣ ਤਾਂ ਮੈਂ ਰੋਜ਼ ਦਾਰੂ ਪੀਂਦਾ, ਰੋਜ਼ ਨਸ਼ੇ ਕਰਦਾ ਤੇ ਸ਼ਿੰਦਰ ਦੀ ਕੁੱਟਮਾਰ ਕਰਦਾ।
ਤੇ ਨਾ ਅਸੀਂ ਮਰ ਗਏ ਜੇ ਸਾਡੇ ਹੁੰਦਿਆਂ ਸਾਡੀ ਜ਼ਮੀਨ ਤੇ ਕੋਈ ਹੋਰ ਹਲ ਵਾਹੂ, ਅਸੀਂ ਆਪ ਖੇਤੀ ਕਰਾਂਗੇ। ਤੇ ਨਾਲੇ ਆਹ ਜਿਹੜੀ ਮੇਰੇ ਨਾਲ ਕਿੱਲਾ ਡੇਢ ਕਿੱਲਾ ਹੁੰਦੀ ਆ, ਇਹ ਵੀ ਵੇਚ ਵੱਟ ਕੇ ਪਰੇ ਕਰ, ਮੈਂ ਬਾਹਰ ਜਾਣਾ।
ਹਾਂ, ਬਾਹਰ ਜਾਣਾ, ਭੇਜ ਦੋ ਬਾਹਰ ਇਹਨਾਂ ਨੂੰ, ਵੇਚ ਦੋ ਜ਼ਮੀਨਾਂ। ਓਏ, ਉਹ ਜਿਨ੍ਹਾਂ ਨੇ ਇੱਧਰ ਡੱਕਾ ਨਹੀਂ ਤੋੜਿਆ ਤੇ ਬਾਹਰ ਜਾ ਕੇ ਕੀ ਕਰ ਲੈਣਗੇ ਓਏ? ਉਹ ਮੈਨੂੰ ਸਭ ਪਤਾ ਓਏ, ਜਿਹੜੇ ਤੂੰ ਕਾਰ ਕਿੱਤੇ ਕਰਦਾ ਫਿਰਦਾ। ਭੇਜ ਦੋ ਇਹਨਾਂ ਨੂੰ ਬਾਹਰ, ਵੇਚ ਦੋ ਜ਼ਮੀਨਾਂ। ਓਏ, ਉਹ ਜਿਹੜੇ ਤੇਰੇ ਵਰਗੇ ਇੱਧਰ ਡੱਕਾ ਨਹੀਂ ਤੋੜਦੇ, ਨਸ਼ੇ ਕਰਦੇ ਆ, ਉਹ ਬਾਹਰ ਜਾ ਕੇ ਵੀ ਉਧਰੋਂ ਡੱਬਾ ਬੰਦ ਹੋ ਕੇ ਆਉਂਦੇ ਆ। ਓਏ, ਵੇਚ ਦੋ ਜ਼ਮੀਨਾਂ, ਭੇਜ ਦੋ ਇਹਨਾਂ ਨੂੰ ਬਾਹਰ। ਓਏ ਲਾਹਨਤ ਆ, ਓਏ ਲਾਹਨਤ ਆ ਤੁਹਾਡੇ ਵਰਗੇ ਪੁੱਤਰਾਂ ਤੇ। ਓਏ ਓ ਬਾਈ, ਓ ਬਾਈ ਗੁਰਨੈਲ ਬਾਈ, ਫੀਮ ਭੁੱਕੀ ਡੋਡੇ ਜਿਹੜਾ ਕੁਛ ਹੈਗਾ ਦੇ ਦੇ ਬਾਈ। ਓ ਬਾਈ, ਮੈਂ ਮਰ ਜੂ ਯਾਰ।
ਮਰ ਜਾ, ਆਪਾਂ ਹੋਰ ਲੱਭ ਲਾਂਗੇ, ਤੇਰੇ ਵਰਗੇ ਬਥੇਰੇ ਤੁਰੇ ਫਿਰਦੇ ਆ।
ਓ ਬਾਈ ਦੇ ਦੇ ਯਾਰ। ਓ ਬਾਈ, ਓ ਬਾਈ ਯਾਰ, ਤੂੰ ਚੈਨੀ ਖੈਨੀ ਖਵਾਉਂਦਾ ਖਵਾਉਂਦਾ, ਸਟਿੰਗਾਂ ਪਿਆਉਂਦਾ ਪਿਆਉਂਦਾ ਸਾਨੂੰ ਚਿੱਟੇ ਤੇ ਲੈ ਆਇਆ ਯਾਰ। ਓ ਬਾਈ, ਓ ਬਾਈ, ਪੈਸੇ ਬਾਅਦ ਚ ਲੈ ਲਈਂ, ਮੈਂ ਮਰ ਜੂ ਯਾਰ, ਦੇ ਦੇ ਕੁਛ। ਓ ਬਾਈ, ਓ ਬਾਈ, ਮੈਂ ਤਾਂ ਆਪਦੇ ਬਾਪੂ ਦਾ ਲਿਆ ਕੇ ਕੜਾ ਵੀ ਤੈਨੂੰ ਦੇਤਾ। ਓ ਮੈਂ ਤਾਂ ਆਪਦਾ ਫੋਨ ਵੀ ਤੈਨੂੰ ਦੇਤਾ ਯਾਰ। ਓ ਮੈਂ ਤਾਂ ਆਪਦੀ ਮਾਂ ਦੀਆਂ ਵਾਲੀਆਂ ਵੀ ਤੈਨੂੰ ਦੇਤੀਆਂ ਲਿਆ ਕੇ।
ਉਹ ਮੈਂ ਤਾਂ ਆਪਦੇ ਘਰ 'ਚ ਕੀ ਭਾਂਡਾ ਕੀ ਟੀਂਡਾ ਸਭ ਕੁਝ ਲਿਆ ਕੇ ਦੇਤਾ। ਮੈਂ ਤਾਂ ਆਪਦੇ ਘਰ ਦੇ ਢੋਲ 'ਚ ਦਾਣੇ ਨਹੀਂ ਛੱਡੇ ਯਾਰ।
ਫਿਰ ਕੀ ਹੋ ਗਿਆ ਯਾਰ? ਨਸ਼ੇ ਵੀ ਤਾਂ ਤੂੰ ਹੀ ਕੀਤੇ ਆ, ਟੀਕੇ ਵੀ ਤੂੰ ਲਾਏ, ਨਾਲੇ ਮੈਂ ਤਰਲੇ ਮਿੰਨਤਾਂ ਨਾ ਕਰਿਆ ਕਰ। ਆਪੇ ਤੂੰ ਕਹਿਣਾ ਤੇ ਪੈਸਾ ਹੱਥਾਂ ਦੀ ਮੈਲ ਯਾਰ, ਅੱਜ ਹੈਗਾ ਕੱਲ ਦਾ ਪਤਾ ਨਹੀਂ। ਤੇ ਰਹੀ ਗੱਲ ਪੀਣ ਭੁੱਕੀ ਤੇ ਚਿੱਟੇ ਦੀ, ਉਹ ਆਪਾਂ ਭਰ ਦਈਏ ਟਰੱਕ, ਇੱਥੇ ਕਿਹੜਾ ਕਿਸੇ ਦੀ ਰੋਕ ਟੋਕ ਆ? ਲੈ ਆ ਫੜ, ਆ ਤੇਰੇ ਲਈ ਇੱਕ ਨਵੀਂ ਸ਼ੈ ਲੈ ਕੇ ਆਈ, ਚਿੱਟਾ ਪਾਊਡਰ ਕਹਿੰਦੇ ਇਹਨੂੰ, ਚਿੱਟਾ ਪਾਊਡਰ।
ਦੇ ਦੇ।
ਲੈ ਦੇਖੀ ਕੀ ਜਾਣਾ, ਲਾ ਓਏ, ਲਾ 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 ਲਾ, ਦੇਖੀ ਵੇ ਦਿਨੇ ਅੰਦਰ ਦੀਆਂ ਪਰੀਆਂ ਡਾਂਸ ਕਰਦੀਆਂ ਨਜ਼ਰ ਨਾ ਆਉਣ ਤਾਂ ਮੈਨੂੰ ਕਰਨੈਲ ਕਿਹਨੇ ਕਹਿਣਾ ਹੈਂ? ਕਿਵੇਂ ਲੱਗਿਆ?
ਧੰਨਵਾਦ ਬਾਈ ਓਏ।
ਚੱਲ ਧੰਨਵਾਦ ਦਾ ਲੱਗਦਾ। ਤੂੰ ਐਂ ਦੱਸ, ਆਪਣਾ ਛੋਟਾ ਭਰਾ ਕਿੱਥੇ ਹੁੰਦਾ?
ਉਹਦਾ ਕਾਲਜ ਜਾਂਦਾ ਬਾਈ।
ਲੈ ਕਾਲਜ ਜਾਂਦਾ ਹੋ, ਉਹਨੂੰ ਵੀ ਨਾਲ ਲੈ ਕੇ ਆਇਆ ਕਰ ਯਾਰ।
ਕਿਉਂ?
ਕਿਉਂਕਿ ਉਹ ਕੀ ਸੋਚੂ, ਤੇਰੇ ਵੱਡੇ ਭਰਾ ਆਪਸ ਚ ਪਤਾ ਹੀ ਨਹੀਂ ਕੀ ਕੁਸਰ ਮੁਸਰ ਕਰੀ ਜਾਂਦੇ ਆ। ਉਹਨੂੰ ਨਾਲ ਲੈ ਕੇ ਆਇਆ ਕਰ ਚੰਗਾ। ਤੇ ਨਾਲੇ ਅੱਜ ਹੀ ਸ਼ਾਮ ਨੂੰ ਮੋਟਰ ਤੇ ਤੈਨੂੰ ਤੱਤੀ ਤੱਤੀ ਦਾਰੂ ਵੀ ਪਿਆਊਂ।
ਦਾਰੂ ਠੀਕ ਆ।
ਲੈ ਵੇਖ ਵੇਖ ਕਿਵੇਂ ਖੋਜਾ ਭਾਂਡਰ ਦੇਣਾ। ਚੱਲ ਚੰਗਾ, ਅੱਜ ਹੀ ਸ਼ਾਮ ਮੁੰਡਿਆਂ ਨੇ ਜ਼ਮੀਨ ਦੀ ਕਾਗਜ਼ੀ ਕਾਰਵਾਈ ਕਰਵਾਤੀ ਮੇਰੇ ਨਾਲ ਹੈ।
ਓਏ
ਰਹੀ ਗੱਲ ਰਜਿਸਟਰੀ ਦੀ, ਤੂੰ ਨਾ ਨਾ ਕਰਾ ਦੇ, ਉਹਨੇ ਤੋਂ ਮੈਂ ਆਪੇ ਲੈ ਲੂੰ। ਕੀ ਕਹਿੰਦੇ ਆ ਬਈ, ਘਰ ਦਾ ਘਰ ਤੇ ਘਰ ਹੀ ਨਿਬੇੜ ਲੈਂਦੇ ਆ, ਕਾਹਨੂੰ ਕੋਰਟ ਕਚਹਿਰੀ ਦੇ ਚੱਕਰਾਂ 'ਚ ਪੈਣਾ ਹੈ ਬਈ। ਹੈ ਲੈ ਕੇ ਆਵਾਂ ਪਟਵਾਰੀ ਨੂੰ ਹੈ। ਚੱਲ ਚੰਗਾ, ਤੇ ਨਾਲੇ ਉਹੀ ਕੰਬੀ ਜਾਂਦਾ ਤੇ ਤੱਕ ਚੜ੍ਹਦੀਆਂ ਪੌੜੀਆਂ ਨਹੀਂ ਚੜਿਆ ਜਾਣਾ। ਚੁੱਪ ਕਰਕੇ ਸਾਈਨ ਕਰਦੀ, ਫੇਰ ਮੈਂ ਕਹੀਂ ਦੱਸਿਆ ਨਹੀਂ। ਉੱਪਰ ਤੱਕ ਪਹੁੰਚਾ ਮੇਰੀ, ਉੱਪਰ ਤੱਕ ਲੈ ਤਾਂ ਮੈਂ ਜ਼ਮੀਨ ਉਵੇਂ ਹੀ ਲੈਣੀ ਆ। ਚੰਗਾ।
ਜਾ ਕਰਨੈਲ ਸਿਆਂ ਜਾ ਓਏ, ਹਲੇ ਆ ਪਟਵਾਰੀ ਤੇ ਕਰਾ ਲਾ ਜ਼ਮੀਨ ਦੀ ਰਜਿਸਟਰੀ ਆਪਦੇ ਨਾਂ। ਉਹ ਜ਼ਮੀਨ ਤਾਂ ਕਿਸਾਨ ਦੀ ਮਾਂ ਹੁੰਦੀ ਆ, ਪਰ ਮੇਰੇ ਨਸ਼ੇੜੀ ਪੁੱਤਾਂ ਨੇ ਆਪਦੀ ਮਾਂ ਹੀ ਵੇਚ ਕੇ ਖਾ ਲਈ। ਉਹ ਲਾਹਨਤ ਆ ਓਏ, ਉਹ ਲਾਹਨਤ ਆ ਤੁਹਾਡੇ ਵਰਗੇ ਪੁੱਤਰਾਂ ਤੇ।
ਉਹ ਬੁੜਿਆ, ਘਰ ਤਾਂ ਵੜ ਲੈਂਦਿਆ ਕਰ, ਪਹਿਲਾਂ ਹੀ ਲਾਂਘਾ ਪਾਉਣ ਲੱਗ ਜਾਣਾ।
ਓਏ ਲਾਹਨਤਾਂ ਨਾ ਪਾਵਾਂ ਤਾਂ ਹੋਰ ਕੀ ਕਰਾਂ ਓਏ? ਓਏ ਕਰਨੈਲ ਆਇਆ ਸੀ, ਸਭ ਕੁਝ ਦੱਸ ਗਿਆ ਤੁਹਾਡੇ ਬਾਰੇ, ਤੁਸੀਂ ਕੀ ਕੀ ਕਾਰ ਕਿੱਤੇ ਕਰਦੇ ਫਿਰਦੇ ਆ। ਓਏ ਰੱਬਾ ਓਏ, ਓਏ ਇਹਨਾਂ ਨਾਲੋਂ ਤਾਂ ਮੈਨੂੰ ਇੱਕ ਧੀ ਦੇ ਦਿੰਦਾ, ਉਹ ਬੁਢਾਪੇ 'ਚ ਮੇਰਾ ਸਹਾਰਾ ਤਾਂ ਬਣਦੀ। ਇਹਨਾਂ ਨੇ ਤਾਂ ਮੈਥੋਂ ਮੇਰੀ ਪੋਤੀ ਵੀ ਖੋਹ ਲਈ, ਓ ਮੈਥੋਂ ਮੇਰੀ ਪੋਤੀ ਵੀ ਖੋਹ ਲਈ ਓਏ। ਓ ਲਾਹਨਤ ਆ ਓਏ, ਓ ਲਾਹਨਤ ਆ ਤੁਹਾਡੇ ਵਰਗੇ ਪੁੱਤਰਾਂ ਤੇ, ਓ ਲਾਹਨਤ ਆ ਓਏ ਪੰਜਾਬ ਦੇ ਪੁੱਤੋ, ਓ ਲਾਹਨਤ ਆ ਓਏ ਤੁਹਾਡੇ।
ਤੂੰ ਬਾਪੂ, ਓਏ ਬਾਪੂ, ਓਏ ਬਾਪੂ, ਤੂੰ ਸੀ? ਓਏ ਬਾਪੂ, ਓਏ ਬਾਪੂ ਹਟ, ਅਸੀਂ ਆ ਕੀ ਕਰ ਬੈਠੇ ਬਾਪੂ, ਅਸੀਂ ਨਸ਼ੇ 'ਚ ਆ ਕੀ ਕਰ ਬੈਠੇ ਬਾਪੂ। ਅਸੀਂ ਦਾਰੂ ਦੇ ਨਸ਼ੇ 'ਚ, ਅਸੀਂ ਚਿੱਟੇ ਦੇ ਨਸ਼ੇ 'ਚ, ਅਸੀਂ ਟੀਕਿਆਂ ਦੇ ਨਸ਼ੇ 'ਚ, ਅਸੀਂ ਸਮੈਕ ਦੇ ਨਸ਼ੇ 'ਚ ਕਰਨੈਲ ਦੇ ਭੁਲੇਖੇ ਆਪਣਾ ਬਾਪੂ ਪੰਜਾਬ 'ਚੋਂ ਮਰਨ ਲੱਗੇ ਸੀ, ਪਰ ਸਾਡਾ ਬਾਪੂ ਪੰਜਾਬ 'ਚੋਂ ਹਜੇ ਮਰਿਆ ਨਹੀਂ। ਇਹ ਸ਼ਹਿਰ ਦਾ ਆਓ ਰਲ ਮਿਲ ਕੇ ਹੰਭਲਾ ਮਾਰੀਏ ਤੇ ਬਚਾ ਲਈਏ ਆਪਣੇ ਬਾਪੂ ਪੰਜਾਬ ਸਿਉਂ ਨੂੰ, ਆਪਣੇ ਬਾਪੂ ਪੰਜਾਬ ਸਿਉਂ ਨੂੰ।
ਹੋ ਕੇ ਬਹਿ ਜਾ।